ਪੈਰਿਸ ਦੇ ਵਿੱਚ ਓਲੰਪਿਕ ਦੋ ਹਜ਼ਾਰ ਚੌਵੀ ਚੱਲ ਰਿਹਾ, ਜਿਸ ਦੇ ਵਿੱਚ ਭਾਰਤੀ ਖਿਡਾਰੀ ਤਗਮੇ ਫੁੰਡਣ ਦੇ ਵਿੱਚ ਲੱਗੇ ਹੋਏ ਨੇ। ਲਗਾਤਾਰ ਉਹਨਾਂ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਕਿ ਵੱਧ ਤੋਂ ਵੱਧ ਦੇਸ਼ ਦੇ ਲਈ ਤਗਮੇ ਹਾਸਲ ਕੀਤੇ ਜਾ ਸਕਣ। ਉੱਥੇ ਦੂਜੇ ਪਾਸੇ ਗੱਲ ਹਾਕੀ ਟੀਮ ਦੀ ਕਰ ਲੈਂਦੇ ਹਾਂ, ਜਿਨ੍ਹਾਂ ਨੇ ਕਿ ਬੀਤੇ ਦਿਨ ਜਿੱਤ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਮਾਪਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਗੱਲਬਾਤ ਦੌਰਾਨ Harmanpreet Singh ਦੇ ਪਿਤਾ ਸਰਬਜੀਤ ਸਿੰਘ ਨੇ ਦੱਸਿਆ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ Harmanpreet Singh ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਕਿਹਾ ਕਿ ਸਾਨੂੰ ਬਹੁਤ ਮਾਣ ਹੈ ਤੇ ਖੁਸ਼ੀ ਹੈ ਆਪਣੇ ਪੁੱਤਰ ਦੇ ਉੱਪਰ, ਜਿਸ ਨੇ ਭਾਰਤ ਦਾ ਨਾਂ ਰੌਸ਼ਨ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਅਪੀਲ ਕੀਤੀ ਹੈ ਨੌਜਵਾਨਾਂ ਨੂੰ ਨਸ਼ਿਆਂ ਨੂੰ ਤਿਆਗ ਕੇ ਖੇਡਾਂ ਦੇ ਵੱਲ ਧਿਆਨ ਦੇਣ ਦੇ ਲਈ। ਉਹਨਾਂ ਕਿਹਾ ਕਿ ਬੱਚਿਆਂ ਦਾ ਭਵਿੱਖ ਬਣਾਉਣ ਦੇ ਲਈ ਮਾਪਿਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਇਸ ਲਈ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਨਾਮ ਦੱਸ ਕੇ।
ਮੇਰਾ ਨਾਮ ਜੀ ਕੋਮਲਪ੍ਰੀਤ ਸਿੰਘ, ਮੈਂ ਹਰਮਨਪ੍ਰੀਤ ਦਾ ਮਤਲਬ ਵੱਡਾ ਬ੍ਰਦਰ ਹਾਂ ਜੀ।
ਕੀ ਕਹਿਣਾ ਚਾਹੋਗੇ ਕਿ ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਖੁਸ਼ੀ ਹੋ ਰਹੀ ਹੈ, ਪਰਿਵਾਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਜੀ। ਅੰਦਰੋਂ ਦਿਲੋਂ ਖੁਸ਼ੀ ਹੈ ਜੀ ਬਹੁਤ, ਇਲਾਕੇ ਨੂੰ, ਭਰਾਵਾਂ ਨੂੰ ਫੋਨ ਆਏ, ਬਹੁਤ ਖੁਸ਼ੀ ਹੁੰਦੀ ਹੈ। ਸਾਰੇ ਮਤਲਬ ਸਾਡੇ ਪਿੰਡ ਦੇ ਟੋਟਲ ਸਾਰੇ ਨੇ ਮੈਚ ਵੇਖਿਆ ਜੀ। ਬਸ।
ਲੱਗ ਲੱਗਦਾ ਕਿ ਕਪਤਾਨ ਦੀ ਤੇ ਮਿਹਨਤ ਹੁੰਦੀ, ਪਰ ਪੂਰੀ ਟੀਮ ਦੇ ਨਾਲ ਹੀ ਸਿਹਰਾ ਜਾਂਦਾ ਪੂਰੀ ਟੀਮ ਨੂੰ।
ਹਾਂਜੀ ਹਾਂਜੀ ਬਿਲਕੁਲ, ਸਾਰਾ ਸਾਰਾ ਟੀਮ ਵਰਕ ਦਾ ਕੰਮ ਹੈ ਜੀ ਇਹ। ਬਹੁਤ ਵਧੀਆ, ਮਤਲਬ ਸਾਰਿਆਂ ਨੇ ਬਹੁਤ ਵਧੀਆ, ਸਭ ਬਹੁਤ ਵਧੀਆ ਖੇਡਿਆ ਜੀ।
ਗੱਲਬਾਤ ਹੁੰਦੀ ਸੀ ਆਸਟ੍ਰੇਲੀਆ ਨੂੰ ਲੈ ਕੇ ਕੋਈ?
ਹਾਂ ਹਾਂਜੀ ਬਿਲਕੁਲ ਜੀ, ਮਤਲਬ ਕਿੱਦਾਂ ਮਤਲਬ ਪਹਿਲਾਂ ਤੋਂ ਹੀ ਵੀ ਮਤਲਬ ਆਸਟ੍ਰੇਲੀਆ ਨੂੰ ਹਰਾਏ ਨੂੰ ਬਹੁਤ ਟਾਈਮ ਹੋ ਗਿਆ ਸੀ, ਬਵੰਜਾ ਸਾਲ ਹੋ ਗਏ, ਅਤੇ ਉਹ ਮਨ ਦੇ ਵਿੱਚ ਹੈ ਹੀ ਕਿਤੇ ਉਹਨਾਂ ਦੇ, ਅਤੇ ਉਹ ਚਲੋ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ, ਬਹੁਤ ਸੋਹਣਾ ਖੇਡਿਆ।
ਹੂੰ ਹੂੰ
ਆਸਟ੍ਰੇਲੀਆ ਵਾਲੇ ਵੀ ਬਹੁਤ ਸੋਹਣਾ ਖੇਡਿਆ ਜੀ। ਚਲੋ ਬਾਕੀ।
ਹਰਮਨ ਕੋਚ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦੇ ਉਹਨੇ ਬੜੀ ਮਿਹਨਤ ਕੀਤੀ, ਬਹੁਤ ਸਟਿਕ ਮਿਹਨਤ ਕਰਾਈ ਉਹਨਾਂ ਨੇ।
ਹਾਂਜੀ, ਮਤਲਬ ਦੋ ਤਿੰਨ ਮਹੀਨੇ ਹੋ ਗਏ ਲਗਾਤਾਰ, ਮਤਲਬ ਰੈਸਟ ਨਹੀਂ ਮਿਲੀ ਉਹਨਾਂ ਨੂੰ।
ਹੂੰ
ਟੂਰਨਾਮੈਂਟ ਪਹਿਲਾਂ ਖੇਡ ਕੇ ਆਏ, ਫਿਰ ਮਤਲਬ ਕੈਂਪ 'ਤੇ ਇੱਕ ਮਤਲਬ ਵੱਧ ਤੋਂ ਵੱਧ ਇੱਕ ਦੋ ਦਿਨ ਦੀ ਛੁੱਟੀ ਮਿਲੀ ਅਤੇ ਬਾਅਦ 'ਚ ਫਿਰ ਪ੍ਰੈਕਟਿਸ 'ਤੇ ਬਹੁਤ ਮਿਹਨਤ ਕੀਤੀ ਹੈ ਜੀ।
ਜੀ। ਕਿੱਦਾਂ ਮਾਹੌਲ ਪਿੰਡ ਦਾ ਜੀ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਚੜ੍ਹਦੀ ਕਲਾ।
ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ? ਨਸ਼ਾ ਬਹੁਤ ਪੰਜਾਬ 'ਚ।
ਹਾਂਜੀ, ਨਹੀਂ ਠੀਕ ਹੈ ਸਰ, ਮਤਲਬ ਵੇਖੋ ਆਪੋ ਆਪਣੀ ਚੋਇਸ, ਕੌਣ ਕੀ ਕਰਦਾ, ਕੌਣ ਕੀ ਨਹੀਂ ਲੈਂਦਾ, ਪਰ ਫਿਰ ਵੀ ਚਲੋ ਆਪ ਗੇਮ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਵਾ ਅਤੇ ਨਸ਼ਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ ਜੀ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ।
ਮੈਂ ਜੀ ਸਰਬਜੀਤ ਸਿੰਘ, ਹਰਮਨ ਦੇ ਫਾਦਰ ਸਾਹਿਬ।
ਕੀ ਕਹਿਣਾ ਚਾਹੋਗੇ, ਵੱਡੀ ਮੱਲ ਮਾਰੀ ਹੈ ਜੀ?
ਵੇਖੋ ਜੀ, ਬੜੀ ਕਿਰਪਾ ਮਾਲਕ ਦੀ, ਇਹ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਆ। ਬੜਾ ਖੁਸ਼ੀ ਵਾਲਾ ਮਾਹੌਲ ਆ ਪਰਿਵਾਰ ਦੇ ਵਿੱਚ, ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ। ਬੜਾ ਵਧਾਈਆਂ ਦੇਣ ਡਿਆ, ਕੋਈ ਖੁਸ਼ੀਆਂ ਮਨਾਉਣ ਡਿਆ ਅਤੇ ਬੜੀ ਖੁਸ਼ੀ ਹੈ ਜੀ।
ਤੇ ਲੱਗਦਾ ਕਿ ਹਰਮਨਪ੍ਰੀਤ ਦੀ ਗੱਲਬਾਤ ਹੁੰਦੀ ਸੀ ਤੇ ਮੈਚ ਨੂੰ ਲੈ ਕੇ, ਆਸਟ੍ਰੇਲੀਆ ਨੂੰ ਲੈ ਕੇ ਕੋਈ?
ਹਾਂਜੀ, ਮੈਚ ਜੀ ਤੇ ਜਦੋਂ ਨਿਊਜ਼ੀਲੈਂਡ ਦਾ ਮੈਚ ਹੋਇਆ ਉੱਧਰ ਵੀ ਗੱਲ ਹੋਈ ਆ, ਅੱਜ ਵੀ ਹੋਈ ਆ।
ਜੀ।
ਅਤੇ ਉਹ ਮਤਲਬ ਕਹਿੰਦਾ ਵੀ ਡੈਡੀ ਸੁਪਨਾ ਪੂਰਾ ਮੇਰਾ ਹੋਵੇ ਤੇ ਤਦ ਆ ਵੀ ਮੈਂ ਆਸਟ੍ਰੇਲੀਆ ਨੂੰ ਹਰਾਉਣਾ, ਆਸਟ੍ਰੇਲੀਆ ਨੂੰ ਟੀਮ ਹਰਾਵੇ ਤੇ ਫੇਰ ਨਜ਼ਾਰਾ।
ਸਾਹਮਣੇ ਦੇਖੋ ਜੀ। ਹੂੰ
ਚਲੋ ਅੱਜ ਬੱਚੇ ਦਾ ਸੁਪਨਾ ਪੂਰਾ ਹੋਇਆ ਜੀ, ਬੜੀ ਖੁਸ਼ੀ ਹੈ ਜੀ।
ਹੂੰ ਤੇ ਲੱਗਦਾ ਕਿ ਪੂਰੀ ਟੀਮ ਨੂੰ ਸਿਹਰਾ ਜਾਂਦਾ ਜੀ?
ਨਹੀਂ, ਵੇਖੋ ਜੀ, ਬਿਲਕੁਲ ਟੀਮ ਨੂੰ ਜਾਂਦਾ, ਇਹ ਟੀਮ ਵਰਕ ਆ, ਇਹ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਹੂੰ ਹੂੰ
ਵੇਖੋ ਜੀ, ਕਿਸੇ ਨੇ ਪਲੰਟੀ ਬਣਾਉਣੀ, ਫੋਲ ਕਰਾ ਕੇ ਟੀਮ ਨੂੰ ਟੈਂਪੀ ਬਣਾਉਣੀ ਪਲੰਟੀ, ਅਤੇ ਕਿਸੇ ਨੇ ਸੁੱਟਣਾ ਬਾਲ, ਫਿਰ ਕਿਸੇ ਨੇ ਮਾਰਨਾ।
ਹੂੰ
ਇਹ ਟੀਮ ਦਾ ਸਿਹਰਾ ਵਾ, ਇਹ ਇਕੱਲੇ ਬੰਦੇ ਦਾ ਕੋਈ ਸਿਹਰਾ ਨਹੀਂ। ਵੀ ਅਸੀਂ ਆਖੀਏ ਸਾਡੇ ਬੱਚੇ ਨੇ ਉਹ ਕੀਤਾ, ਨਹੀਂ, ਟੀਮ ਨੇ ਕੀਤਾ ਜੋ ਕੀਤਾ।
ਉਹ ਕਹਿੰਦੇ ਮਾਂ ਪਿਓ ਦਾ ਤੇ ਇੱਕ ਸਹਾਰਾ ਹੁੰਦਾ, ਪਰ ਕਪਤਾਨ ਦਾ ਜਿਹੜਾ ਹੁੰਦਾ, ਕੋਚ ਜਿਹੜਾ ਹੁੰਦਾ, ਉਹ ਬੜਾ ਕੁਝ ਕਰਦਾ ਜੀ।
ਆਹੋ ਜੀ, ਇਹ ਸਾਡੇ ਬੱਚੇ ਦਾ ਉਸਤਾਦ ਸੀ ਜਗਰਾਜ ਸਿੰਘ ਐਸ ਪੀ ਸਾਹਿਬ, ਬੜੀ ਮਿਹਨਤ ਕਰਾਈ ਆ ਉਹਨੇ, ਬੜਾ ਇਹਨੂੰ ਸਿਖਾਇਆ, ਬੜਾ ਕੁਛ ਸਿੱਖਿਆ ਇਹਨੇ ਉਹਦੇ ਕੋਲ।
ਜਗਰਾਜ ਸਿੰਘ ਜੀ ਨੇ ਬਹੁਤ ਕਿਨੂੰ ਜੀ
ਇਸ ਕਰਕੇ ਅਸੀਂ ਤਾਂ ਪਹਿਲਾਂ ਜਗਰਾਜ ਨੂੰ ਵਧਾਈਆਂ ਦਿੰਦੇ ਹਾਂ। ਵੇਖੋ, ਕੋਚ ਵੀ ਉਦੋਂ ਖੁਸ਼ ਹੁੰਦਾ, ਉਸਤਾਦ ਉਦੋਂ ਖੁਸ਼ ਹੁੰਦਾ ਜਦੋਂ ਬੱਚਾ ਚੰਗਾ ਖੇਡੇ, ਤਰੱਕੀ ਕਰੇ। ਅਤੇ ਜਗਰਾਜ ਸਿੰਘ ਤਾਂ ਅਜੇ ਆਪ ਤਗੜੇ ਪਲੇਅਰ ਰਹੇ ਆ ਪਲੰਟੀ ਸ਼ੂਟ ਦੇ, ਇਸ ਕਰਕੇ ਇਹਨੇ ਨਿੱਜੀ ਇੱਕ ਪਿਆਰ ਕੀਤਾ ਸੀ ਇਹਦੇ ਨਾਲ, ਹਰਮਨ ਨਾਲ, ਅਤੇ ਪਿਆਰ ਬੜਾ ਵਾ ਦੋਵਾਂ ਦਾ।
ਜੀ ਹੂੰ
ਅਤੇ ਇਹ ਕਰਦੇ ਅਸੀਂ ਜਗਰਾਜ ਨੂੰ ਆਉਂਦੇ, ਜਗਰਾਜ ਵਧਾਈਆਂ ਬਹੁਤ ਜਗਰਾਜ ਸਿੰਘ ਨੂੰ।
ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ਾ ਬੜਾ ਵੱਧ ਗਿਆ, ਪੰਜਵਾਂ ਦਰਿਆ ਵਗਦਾ ਪਿਆ ਵਾ। ਕੋਈ ਲੋਕਾਂ ਨੂੰ ਅਪੀਲ ਕਰਨੀ, ਸਰਕਾਰਾਂ ਤੇ ਚਲੋ ਕੰਮ ਕਰ ਰਹੀਆਂ, ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਨਹੀਂ, ਵੇਖੋ, ਮੈਂ ਤਾਂ ਕੋਈ ਬੇਨਤੀ ਕਰਦਾ ਹੁੰਦਾ ਵਾਂ ਵੀ ਮਾਂ ਪਿਓ ਦਾ ਫਰਜ਼ ਆ ਬੱਚਿਆਂ ਵੱਲ ਧਿਆਨ ਰੱਖਣਾ।
ਹੂੰ
ਜੇ ਆਪਾਂ ਨਿਰਾ ਸਰਕਾਰਾਂ ਨੂੰ ਬਲੇਮ ਦੇਈ ਜਾਈਏ ਤਾਂ ਕੋਈ ਐਡੀ ਵਧੀਆ ਗੱਲ ਨਹੀਂ।
ਜੀ
ਤਾੜੀ ਦੋ ਹੱਥਾਂ ਨਾਲ ਵੱਜਦੀ ਆ। ਸਰਕਾਰਾਂ ਵੀ ਕੰਟਰੋਲ ਕਰਨ ਡੀਆਂ, ਪਰ ਵੇਖੋ ਸਰਕਾਰ ਪੰਜ ਸਾਲ ਆ ਗਈ, ਦੂਜੀ ਆ ਗਈ।
ਹੂੰ
ਵੇਖੋ ਜੀ, ਮਾਂ ਪਿਓ ਤਾਂ ਸਦਾ ਨਾਲ ਰਹਿਣਾ, ਅਤੇ ਇਹ ਮਾਂ ਪਿਓ ਦਾ ਕਿੱਥੇ ਬੱਚਾ ਗਿਆ, ਕਿੱਥੋਂ ਆਇਆ, ਸ਼ਹਿਰ ਗਿਆ ਤੂੰ ਕਿਹਦੇ ਨਾਲ ਗਿਆ, ਕਿ ਕਿਹੜਾ ਬੰਦਾ ਨਾਲ। ਵੇਖੋ, ਜੇ ਬੱਚਾ ਝੂਠ ਮਾਰੂਗਾ, ਜਿੱਥੇ ਗਿਆ ਇਹਦਾ ਪਤਾ ਕਰੋ ਕਿੱਥੇ ਆ, ਕੋਈ ਗਲਤ ਬੰਦਿਆਂ 'ਚ ਬੈਠਾ ਕਿ ਸਹੀ ਆ।
ਜੀ ਹੂੰ।
ਅਤੇ ਧਿਆਨ ਰੱਖੋ ਬੱਚਿਆਂ ਦਾ ਅਤੇ ਬੱਚਿਆਂ ਨੂੰ ਸਪੋਰਟਸ ਨਾਲ ਜੋੜੋ, ਮਾਲਕ ਆਪੇ ਮਿਹਰ ਕਰੂ।
ਲੱਗਦਾ ਕਿ ਇਹ ਬਵੰਜਾ ਸਾਲ ਬਾਅਦ ਜਦੋਂ ਰਿਕਾਰਡ ਤੋੜਿਆ ਗਿਆ ਵਾ ਤੇ ਇੱਕ ਪੰਜਾਬ ਵਾਸਤੇ ਵੱਡੀ ਜਿੱਤ ਹੈ ਜੀ।
ਬੜੀ ਬਹੁਤ ਵੱਡੀ ਜੀ, ਵਿਦੇਸ਼ ਵਾਸਤੇ ਬੜੀ ਤਕੜੀ ਗੱਲ ਹੈ ਜੀ, ਪੰਜਾਬ ਵਾਸਤੇ ਤਾਂ ਹੈਗੀ ਹੈਗੀ ਹੈ, ਦੇਸ਼ ਨੂੰ ਸਾਰੇ ਨੂੰ ਵਧਾਈਆਂ। ਚਲੋ ਮ ਟੀਮ ਨੇ ਮੱਲਾਂ ਮਾਰੀਆਂ, ਵਧੀਆ ਖੇਡੇ ਬੱਚੇ, ਸਾਰੇ ਬੱਚੇ ਬਹੁਤ ਸੋਹਣਾ ਖੇਡੇ ਆ।